ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਨੈਕ ਆਪਾਂ ਨੇ ਕੱਪੜੇ ਦੇ ਉੱਪਰ ਕਿਸ ਤਰ੍ਹਾਂ ਅਟੈਚ ਕਰਨਾ ਪਰਫੈਕਟ ਤਰੀਕੇ ਨਾਲ,
ਤੇ ਆਪਾਂ ਨੈਕ ਦੀ ਕਟਾਈ ਕਿਸ ਤਰ੍ਹਾਂ ਕਰਨੀ ਹੈ, ਠੀਕ ਹੈ ਜੀ, ਤੇ ਆਪਾਂ ਨੇ ਲੈਸ ਨੈਕ ਦੇ ਉੱਪਰ ਕਿਸ ਤਰ੍ਹਾਂ ਲਗਾਉਣੀ ਆ, ਠੀਕ ਹੈ ਜੀ। ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਇਆ ਇਹ। ਪਹਿਲਾਂ ਆਪਾਂ ਨੈਕ ਦੀ ਕਟਾਈ ਕਰਾਂਗੇ। ਢਾਈ ਇੰਚ ਆਪਾਂ ਨੇ ਇੱਥੋਂ ਲਿਆ ਇਹ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਨੇ ਇਹਦੀ ਲੈਂਥ ਰੱਖ ਲਈ ਆ। ਲੈਂਥ ਰੱਖਣ ਤੋਂ ਬਾਅਦ ਇੱਕ ਇੰਚ ਦਾ ਆਪਾਂ ਨੇ ਇੱਥੇ ਮਾਰਕ ਕਰਕੇ ਤਾਂ ਆਪਾਂ ਨੇ ਸ਼ੇਪ ਦੇ ਦਿੱਤੀ ਆ। ਇੱਕ ਇੱਕ ਇੰਚ ਆਪਾਂ ਨੇ ਮਾਰਜਨ ਦੇ ਲਈ ਲੈ ਲਿਆ, ਠੀਕ ਹੈ ਜੀ। ਤੇ ਹੁਣ ਆਪਾਂ ਇੱਥੋਂ ਕਟਾਈ ਕਰਾਂਗੇ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਨੈਕ ਦੀ ਕਟਾਈ ਆਪਾਂ ਨੇ ਕਰ ਲਈ ਆ। ਤੇ ਹੁਣ ਆਪਾਂ ਇਹਨੂੰ ਕੱਪੜੇ ਦੇ ਉੱਪਰ ਅਟੈਚ ਕਰਾਂਗੇ। ਕੱਪੜੇ ਦੇ ਉੱਪਰ ਆਪਾਂ ਇਹਨੂੰ ਮਤਲਬ ਚਿਪਕਾ ਦੇਵਾਂਗੇ, ਸਿਲਾਈ ਦੇ ਨਾਲ ਨਹੀਂ ਅਟੈਚ ਕਰਾਂਗੇ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚਾਹੇ ਤੁਸੀਂ ਸਿਲਾਈ ਲਗਾਓ ਅਟੈਚ ਕਰਨ ਦੇ ਲਈ, ਚਾਹੇ ਤੁਸੀਂ ਹਨਾ ਇਹਨੂੰ ਮਤਲਬ ਪ੍ਰੈਸ ਦੇ ਨਾਲ ਚਿਪਕਾ ਲਓ, ਪਰ ਤੁਸੀਂ ਸੈਂਟਰ ਕਰਨਾ ਤਾਂ ਬਹੁਤ ਜ਼ਰੂਰੀ ਆ। ਜਿਹੜਾ ਆਪਾਂ ਨੇ ਸੈਂਟਰ ਕਰਕੇ ਪਹਿਲਾਂ ਰੱਖਿਆ ਹੁੰਦਾ ਨਾ, ਜਿਹੜਾ ਇਹਦੇ ਵਿਚਕਾਰ ਆਪਾਂ ਨੇ ਫਾਸਲਾ ਰੱਖਿਆ ਹੁੰਦਾ, ਉਹ ਆਪਣਾ ਸਹੀ ਰੱਖਣਾ ਬਹੁਤ ਜ਼ਰੂਰੀ ਹੁੰਦਾ, ਨਹੀਂ ਤਾਂ ਫਿਰ ਗਲਾ ਜਿਹੜਾ ਟੇਢਾ ਹੋ ਜਾਂਦਾ ਤੇ ਮੋਢਿਆਂ ਤੋਂ ਡਿੱਗਣ ਲੱਗ ਜਾਂਦਾ ਜਾਂ ਅੰਦਰਲੀ ਸਾਈਡ ਨੂੰ ਚਲਿਆ ਜਾਂਦਾ, ਠੀਕ ਹੈ ਜੀ। ਹੁਣ ਆਪਾਂ ਨੈਕ ਅਟੈਚ ਕਰਨਾ ਸ਼ੁਰੂ ਕਰਦੇ ਹਾਂ। ਨੈਕ ਦਾ ਆਪਾਂ ਸੈਂਟਰ ਕਰਾਂਗੇ। ਸੈਂਟਰ ਹੋਣਾ ਨੈਕ ਦਾ ਬਹੁਤ ਜ਼ਰੂਰੀ ਆ, ਠੀਕ ਹੈ ਜੀ। ਇੱਧਰਲੀ ਸਾਈਡ ਤੋਂ ਵੀ ਆਪਾਂ ਸੈਂਟਰ ਕਰਾਂਗੇ, ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ। ਇਹਦਾ ਸੈਂਟਰ ਕਰ ਲਿਆ ਆਪਾਂ ਨੇ। ਹੁਣ ਸ਼ਰਟ ਦਾ ਵੀ ਆਪਾਂ ਨੇ ਸੈਂਟਰ ਕਰਨਾ ਆ। ਜੇ ਤਾਂ ਤੁਸੀਂ ਨਾ ਇਹਨੂੰ ਬਾਹਰ ਨੂੰ ਕੱਢ ਕੇ ਲੈਸ ਮਤਲਬ ਲਗਾਣੀ ਅੰਡਰਗਰਾਉਂਡ, ਤਾਂ ਤੁਸੀਂ ਇਹਦੀ ਜਿਹੜੀ ਸ਼ਰਟ ਦੀ ਹੈਗੀ ਨਾ ਉਹ ਰੋਂਗ ਸਾਈਡ ਲਓ ਤੇ ਰਾਈਟ ਸਾਈਡ ਨੂੰ ਨਿਕਲ ਜੂਗਾ ਨੈਕ, ਠੀਕ ਹੈ ਜੀ। ਪਰ ਆਪਾਂ ਨੇ ਇਹਨੂੰ ਪਰ ਆਪਾਂ ਨੇ ਇਹਨੂੰ ਨਾ ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਅਟੈਚ ਕਰਨਾ। ਆਪਾਂ ਇੱਥੇ ਮਾਰਕ ਕਰ ਲਾਂਗੇ। ਆਪਾਂ ਨੇ ਇਹਨੂੰ ਅੰਦਰਲੀ ਸਾਈਡ ਰੱਖਣਾ ਤੇ ਬਾਹਰਲੀ ਸਾਈਡ ਆਪਾਂ ਨੇ ਉੱਪਰ ਦੀ ਰੱਖ ਕੇ ਹੀ ਲੈਸ ਅਟੈਚ ਕਰਨੀ ਆ, ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਨੇ ਇੱਥੇ ਨੈਕ ਦਾ ਸੈਂਟਰ ਕਰ ਲਿਆ ਤੇ ਹੁਣ ਆਪਾਂ ਸ਼ਰਟ ਦਾ ਵੀ ਸੈਂਟਰ ਕਰ ਲਿਆ। ਇਸ ਤਰ੍ਹਾਂ ਆਪਾਂ ਨੈਕ ਅਟੈਚ ਕਰਾਂਗੇ। ਇਸ ਤਰ੍ਹਾਂ ਤੁਸੀਂ ਨੈਕ ਅਟੈਚ ਕਰੋਗੇ ਨਾ, ਕਦੇ ਵੀ ਤੁਹਾਡਾ ਨੈਕ ਆ ਜਿਹੜਾ ਟੇਢਾ ਨਹੀਂ ਹੋਊਗਾ। ਦੇਖ ਸਕਦੇ ਹੋ ਤੁਸੀਂ, ਨੈਕ ਆਪਣਾ ਬਿਲਕੁਲ ਸਹੀ ਆਊਗਾ ਇਸ ਤਰ੍ਹਾਂ। ਤੇ ਇੱਕ ਵਾਰ ਇੱਕ ਗੱਲ ਹੋਰ ਵੀ, ਤੁਸੀਂ ਨੇ ਜਦੋਂ ਵੀ ਨੈਕ ਅਟੈਚ ਕਰਨਾ ਨਾ, ਤਾਂ ਤੁਸੀਂ ਨੇ ਇੱਥੋਂ ਮਾਰਕ ਮਾਰਜਨ ਜਿਹੜਾ ਰੱਖਿਆ ਹੋਇਆ ਆਪਣਾ, ਉਹ ਜ਼ਰੂਰ ਇੱਕ ਵਾਰ ਚੈੱਕ ਕਰ ਲਿਓ ਵੀ ਚਾਰ ਚਾਰ ਇੰਚ, ਜਿਵੇਂ ਤੁਹਾਡਾ ਸਾਢੇ ਤਿੰਨ ਇੰਚ ਆਵੇ, ਜਿੰਨਾ ਵੀ ਤੁਹਾਡਾ ਤੀਰੇ ਦੇ ਅਕੋਰਡਿੰਗ ਰੱਖਿਆ ਹੋਇਆ ਨਾ ਕੱਪੜਾ, ਉਹਨਾਂ ਤੋਂ ਅਸੀਂ ਉਹਨਾਂ ਤੁਸੀਂ ਨੇ ਧਿਆਨ ਰੱਖਣਾਗਾ ਵੀ ਇੱਕ ਸਾਰ ਉਹਨਾਂ ਕੱਪੜਾ ਆਉਣਾ ਚਾਹੀਦਾ। ਆਪਣਾ ਸੈੱਟ ਕਰ ਲੈਣਾ ਪਹਿਲਾਂ ਹੀ। ਸੈਂਟਰ ਨੂੰ ਆਪਾਂ ਨੇ ਚੰਗੀ ਤਰ੍ਹਾਂ ਸੈਂਟਰ ਨਾਲ ਮਿਲਾ ਲੈਣਾ। ਇੱਧਰਲੀ ਸਾਈਡ ਤੋਂ ਆਪਾਂ ਨੇ ਕੱਪੜਾ ਜ਼ਰੂਰ ਸੈੱਟ ਕਰਨਾ, ਵੀ ਐ ਨਹੀਂ ਹੈਗਾ ਨੈਕ ਆ ਜਿਹੜਾ ਉਹ ਨੀਚੇ ਰਹਿ ਜੇ ਜਾਂ ਕੱਪੜਾ ਉੱਪਰ ਨਿਕਲ ਜਾਵੇ, ਇਸ ਤਰ੍ਹਾਂ ਨਹੀਂ, ਸਹੀ ਕਰ ਲੈਣਾ ਆਪਾਂ ਨੇ।
ਦੇਖ ਸਕਦੇ ਹੋ ਤੁਸੀਂ ਕੱਪੜਾ ਆਪਣਾ ਬਿਲਕੁਲ ਸਹੀ ਆ ਰਿਹਾ ਤੇ ਨੈਕ ਵੀ। ਹਾਂਜੀ ਦੋਸਤੋ, ਦੇਖ ਸਕਦੇ ਹੋ। ਤੇ ਹੁਣ ਆਪਾਂ ਨੇ ਨਾ ਜਦੋਂ ਨੈਕ ਅਟੈਚ ਕਰ ਲਿਆ ਤਾਂ ਐਵੇਂ ਨਹੀਂ ਹੈਗਾ ਵੀ ਆਪਾਂ ਨੇ ਸਿੱਧਾ ਹੀ ਕੱਪੜਾ ਕੱਟ ਕਰ ਦੇਣਾ, ਹਨਾ। ਸਿੱਧਾ ਕੱਪੜਾ ਆਪਾਂ ਨੇ ਕੱਟ ਨਹੀਂ ਕਰਨਾ, ਪਹਿਲਾਂ ਆਪਾਂ ਨੇ ਮਿਣ ਲੈਣਾ ਵੀ ਆਪਣਾ ਕੱਪੜਾ ਸਹੀ ਆਇਆ ਹੋਇਆ, ਤੀਰੇ ਇੱਕ ਸਾਰ ਸਹੀ ਆਏ ਨੇ, ਆਪਣੇ ਦੋਨੇ ਸਾਈਡ ਮੋਢਿਆਂ ਦਾ ਕੱਪੜਾ ਸਹੀ ਆ, ਠੀਕ ਹੈ ਜੀ। ਫੇਰ ਆਪਾਂ ਨੇ ਨੈਕ ਦਾ ਜਿਹੜਾ ਵਿਚਕਾਰਲੀ ਸਾਈਡ ਕੱਪੜਾ ਉਹ ਆਪਾਂ ਨੇ ਕੱਟ ਕਰਨਾ। ਇਸ ਤਰ੍ਹਾਂ ਮਿਣ ਲਾਂਗੇ, ਆਪਣਾ ਕੱਪੜਾ ਬਿਲਕੁਲ ਸਹੀ ਆ ਰਿਹਾ, ਦੇਖ ਸਕਦੇ ਹੋ ਤੁਸੀਂ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਨੈਕ ਆਪਣਾ ਅਟੈਚ ਹੋ ਕੇ ਬਿਲਕੁਲ ਸਹੀ ਤਰੀਕੇ ਨਾਲ ਨਾ ਤਿਆਰ ਹੋ ਗਿਆ। ਤੇ ਹੁਣ ਆਪਾਂ ਨੇ ਇਹਦੇ ਉੱਪਰ ਲੈਸ ਅਟੈਚ ਕਰਨੀ ਹੈਗੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਅੱਗੇ ਸ਼ੇਅਰ ਜ਼ਰੂਰ ਕਰਿਓ। ਦੇਖ ਸਕਦੇ ਹੋ ਤੁਸੀਂ ਹੁਣ ਆਪਣਾ ਕਿਸੇ ਵੀ ਸਾਈਡ ਤੋਂ ਨੈਕ ਆ ਜਿਹੜਾ ਟੇਢਾ ਵਿੰਗਾ ਨਹੀਂ ਹੋਇਆ, ਬਿਲਕੁਲ ਸਹੀ ਆਇਆ। ਤੇ ਜੇ ਇਸ ਤਰ੍ਹਾਂ ਤੁਸੀਂ ਨੈਕ ਅਟੈਚ ਕਰੋਗੇ ਨਾ, ਕਦੇ ਵੀ ਤੁਹਾਡਾ ਨੈਕ ਆ ਜਿਹੜਾ ਟੇਢਾ ਨਹੀਂ ਹੋਊਗਾ, ਠੀਕ ਹੈ ਜੀ। ਤੇ ਬਿਲਕੁਲ ਪਰਫੈਕਟ ਹੋਊ, ਇੱਕ ਵਾਰ ਦੇ ਵਿੱਚ ਹੀ ਤੁਹਾਡਾ ਨੈਕ ਆ ਜਿਹੜਾ ਸਹੀ ਬੈਠ ਜਾਊਗਾ, ਠੀਕ ਹੈ ਜੀ। ਹੁਣ ਆਪਾਂ ਇਹਦੇ ਉੱਪਰ ਲੈਸ ਅਟੈਚ ਕਰਾਂਗੇ। ਹਾਂਜੀ ਦੋਸਤੋ, ਹੁਣ ਆਪਾਂ ਨੇ ਨਾ ਇਸ ਤਰ੍ਹਾਂ ਸੈਂਟਰ ਕਰ ਲਿਆ ਸ਼ਰਟ ਦਾ ਤੇ ਨੈਕ ਆਪਾਂ ਨੇ ਰੈਡੀ ਕਰ ਲਿਆ ਸੀਗਾ। ਤੇ ਜਿਹੜਾ ਸੈਂਟਰ ਕੀਤਾ ਉਸ ਤੋਂ ਬਾਅਦ ਆਪਾਂ ਨੇ ਇੱਥੇ ਮਾਰਕਿੰਗ ਕਰਨੀ ਆ ਸੱਤ ਇੰਚ ਤੇ, ਠੀਕ ਹੈ ਜੀ। ਸੱਤ ਇੰਚ ਤੱਕ ਆਪਾਂ ਇੱਥੇ ਲੈਸ ਲਗਾਵਾਂਗੇ, ਬਿਲਕੁਲ ਆਪਾਂ ਨੇ ਸਹੀ ਸੈਂਟਰ ਕਰ ਲੈਣਾਗਾ। ਇਸ ਤਰ੍ਹਾਂ ਇੱਕ ਸਾਰ ਕਰ ਲੈਣਾ ਇੱਧਰਲੀ ਸਾਈਡ ਤੋਂ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਖੋਲ ਲਾਂਗੇ ਇਸ ਤਰ੍ਹਾਂ, ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ। ਤੇ ਹੁਣ ਆਪਾਂ ਨੇ ਨਾ ਜਿਹੜੀ ਮਾਰਕਿੰਗ ਕੀਤੀ ਹੈ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਆਪਾਂ ਨੇ ਇੱਥੇ ਮਾਰਕਿੰਗ ਕਰ ਲਈ। ਤੇ ਹੁਣ ਆਪਾਂ ਲੈਸ ਲਗਾਉਣੀ ਸ਼ੁਰੂ ਕਰਾਂਗੇ। ਹਾਂਜੀ ਦੋਸਤੋ, ਇੱਥੋਂ ਆਪਾਂ ਨੇ ਨਾ ਬਿਲਕੁਲ ਸਹੀ ਦੇਖ ਕੇ ਨਾ ਜਿੱਥੇ ਆਪਾਂ ਮਾਰਕਿੰਗ ਕੀਤੀ ਆ ਉੱਥੇ ਉਸ ਤਰ੍ਹਾਂ ਸੈਂਟਰ ਦੇ ਵਿੱਚ ਆਪਾਂ ਨੇ ਚੰਗੀ ਤਰ੍ਹਾਂ ਲੈਸ ਅਟੈਚ ਕਰ ਦੇਣੀ ਆ। ਤੇ ਇੱਥੇ ਸਿਲਾਈ ਆਪਾਂ ਪੱਕੀ ਲਗਾ ਦਾਂਗੇ। ਇੱਧਰਲੀ ਸਾਈਡ ਤੋਂ ਆਪਾਂ ਫਿਰ ਲੈਸ ਉਸੇ ਤਰ੍ਹਾਂ ਹੀ ਰੱਖਾਂਗੇ।
ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਨੈਕ ਆਪਾਂ ਨੇ ਬਣਾ ਕੇ ਨਾ ਕੰਪਲੀਟ ਕਰ ਲਿਆਗਾ। ਤੇ ਹੁਣ ਆਪਾਂ ਇੱਕ ਇੱਕ ਸਿਲਾਈ ਨਾ ਇਹਦੇ ਆਲੇ ਦੁਆਲੇ ਲਗਾਵਾਂਗੇ ਵੀ ਲੈਸ ਆ ਜਿਹੜੀ ਉਹ ਉੱਠੇ ਨਾ। ਜੇ ਤੁਹਾਨੂੰ ਇਹ ਨੈਕ ਡਿਜ਼ਾਈਨ ਵਧੀਆ ਲੱਗਿਆ ਹੋਵੇ ਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਹੁਣ ਆਪਾਂ ਇੱਕ ਸਿਲਾਈ ਨਾ ਇੱਥੇ ਲਗਾ ਦਾਂਗੇ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਨੈਕ ਆਪਣਾ ਬਣ ਕੇ ਬਹੁਤ ਹੀ ਸਫਾਈ ਦੇ ਨਾਲ ਨਾ ਰੈਡੀ ਹੋ ਗਿਆ, ਦੇਖ ਸਕਦੇ ਹੋ ਤੁਸੀਂ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਨਾ, ਅੱਗੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਹਾਂਜੀ ਦੋਸਤੋ, ਤੁਸੀਂ ਨਾ ਇੱਥੇ ਮਤਲਬ ਬਟਨ ਵੀ ਲਗਾ ਸਕਦੇ ਹੋਗੇ ਤੇ ਚਾਹੇ ਤੁਸੀਂ ਸੂਟ ਦੇ ਨਾਲ ਦੇ ਹੀ ਲਗਾ ਲਓ, ਚਾਹੇ ਜਿਹੋ ਜਿਹਾ ਫਲਾਵਰ ਉਹੋ ਜਿਹੇ ਲਗਾ ਲਓ, ਲੱਗਣਗੇ ਬਟਨ ਲੱਗੇ ਹੋਏ, ਠੀਕ ਹੈ ਜੀ। ਚਾਹੇ ਤੁਸੀਂ ਇਸ ਤਰ੍ਹਾਂ ਹੀ ਰੱਖਣਾ ਉਸ ਇਸ ਤਰ੍ਹਾਂ ਵੀ ਰੱਖ ਸਕਦੇ ਹੋਗੇ। ਤੇ ਨੈਕ ਦੇਖ ਸਕਦੇ ਹੋ ਤੁਸੀਂ ਬਣ ਕੇ ਤਿਆਰ ਹੋ ਗਿਆ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।